ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਜੇਕਰ ਘਰ ਦੇ ਵਿੱਚੋਂ ਕੋਈ ਵੀ ਮੈਂਬਰ ਜੇ ਪਾਠ ਕਰਦਾ ਹੈ ਤੇ ਬਾਕੀ ਮੈਂਬਰਾਂ ਦੀ ਸਥਿਤੀ ਕਿਵੇਂ ਸੰਵਰ ਸਕਦੀ ਹੈ, ਬੇਨਤੀਆਂ ਆਪਾਂ ਸਮਝਾਂਗੇ। ਸੋ ਪਹਿਲਾਂ ਤਾਂ ਇਹ ਫਤਿਹ ਬੁਲਾਓ ਜੀ, ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। gurbani ਵਿੱਚ ਆਪਾਂ ਉਦਾਹਰਨ ਪੜ੍ਹਦੇ ਹਾਂ, ਪਾਤਸ਼ਾਹ ਕਹਿੰਦੇ ਨੇ, ਗੁਰਮਤਿ ਨਾਮ ਨਾ ਵਿਸਰੇ, ਸਹਿਜੇ ਪਤ ਪਾਈਏ। ਗੁਰ ਦੀ ਮੱਤ ਲੈ ਕੇ ਕਦੇ ਪਰਮਾਤਮਾ ਦਾ ਨਾਂ ਸਾਹ ਭੁੱਲੇ ਨਾਮ ਦੀ ਬਰਕਤ ਆਵੇ। ਅਡੋਲ ਅਵਸਥਾ ਵਿੱਚ ਟਿਕ ਕੇ ਪ੍ਰਭ ਦੇ ਦਰ ਤੇ ਇੱਜ਼ਤ ਪ੍ਰਾਪਤ ਕਰੀਏ। ਦਰਗਾਹ ਵਿੱਚ ਵੀ ਤੇ ਇੱਥੇ ਵੀ, ਲੋਕ ਵਿੱਚ ਵੀ ਤੇ ਪਰਲੋਕ ਵਿੱਚ ਵੀ। ਇਹ ਕਿਵੇਂ ਹੋਵੇਗਾ? ਅੰਤਰ ਸ਼ਬਦ ਧਿਆਨ ਹੈ। ਮਿਲ ਆਪ ਗਵਾਈਏ। ਜਿਸ ਮਨੁੱਖ ਦੇ ਹਿਰਦੇ ਵਿੱਚ ਗੁਰ ਦਾ ਸ਼ਬਦ ਰੂਪ ਖਜ਼ਾਨਾ ਛੁਪਿਆ ਹੋਇਆ ਹੈ ਨਾ, ਉਹ ਪ੍ਰਭ ਨੂੰ ਮਿਲ ਪੈਂਦਾ ਹੈ ਤੇ ਮਿਲ ਕੇ ਆਪ ਭਾਵ ਆਪ ਗਵਾ ਲੈਂਦਾ ਹੈ। ਆਪਣਾ ਆਪਾ ਗਵਾ ਲੈਂਦਾ, ਹਉਮੈ ਦੀ ਭਾਵਨਾ ਜਿਹੜੀ ਹੈ ਉਹ ਗੁੰਮ ਜਾਂਦੀ ਹੈ। ਗੁਰ ਦੀ ਬਾਣੀ ਜਿਹੜੀ ਪੜ੍ਹਦੇ ਆ ਨਾ, ਨਿਤਨੇਮ ਕਰਦੇ ਆ, ਤੇ ਪਿਆਰਿਓ ਉਹਨਾਂ ਦਾ ਸਰੂਰ ਹੀ ਵੱਖਰਾ ਹੁੰਦਾ ਹੈ। ਉਹ ਤਾਂ ਫਿਰ ਇਹੋ ਜਿਹੇ ਤਰੀਕੇ ਨਾਲ ਜੁੜਦੇ ਨੇ, ਇਹੋ ਜਿਹੀ ਮਨ ਦੇ ਵਿੱਚ ਭਾਵਨਾ ਬਣਦੀ ਹੈ, ਇਹੋ ਜਿਹੀ ਮਨ ਦੇ ਵਿੱਚ ਜਿਹੜੀ ਸਥਿਤੀ ਬਣਦੀ ਹੈ, ਤੇ ਫਿਰ ਆਪ ਕਹਿੰਦੇ ਨੇ, ਬਿਨ ਹਰ ਭਜਨ ਨਾਹੀ ਛੁਟਕਾਰਾ। ਮੇਰਾ ਤੇਰੇ ਤੋਂ ਬਿਨਾਂ ਛੁਟਕਾਰਾ ਨਹੀਂ ਹੈਗਾ, ਮੇਰਾ ਛੁਟਕਾਰਾ ਨਹੀਂ ਹੈ। ਤੇ ਮੈਂ ਬੇਨਤੀ ਕਰਾਂ ਸਾਧ ਸੰਗਤ ਜੀ, ਗੁਰੂ ਗ੍ਰੰਥ ਸਾਹਿਬ ਜੀ ਸੱਚੇ ਪਾਤਸ਼ਾਹ ਦੀ ਪਾਵਨ ਬਾਣੀ ਤੋਂ ਜਾਣੂ ਨੇ ਜਿਹੜੇ ਪੜ੍ਹਦੇ ਨੇ, ਅਜਿਹੀ ਮਹਿਮਾ ਤੇ ਪਿਆਰਿਓ ਪਾਤਸ਼ਾਹ ਨੇ ਇਸ ਕਰਕੇ ਸਮਝਾਇਆ ਵੀ ਸਤਿਗੁਰ ਕਹਿੰਦੇ ਨੇ, ਜੇ ਇੱਕ ਵੀ ਪ੍ਰਾਣੀ ਨਿਤਨੇਮ ਕਰਦਾ ਨਾ ਘਰ ਦੇ ਵਿੱਚ, ਉਹ ਇੱਕ ਵੀ ਪਾਠ ਕਰਦਾ ਤੇ ਉਹ ਬਾਕੀਆਂ ਨੂੰ ਵੀ ਤਾਰ ਕੇ ਲੈ ਜਾਂਦਾ ਹੈ। ਨਾਨਕ ਨਾਮ ਜਹਾਜ਼ ਹੈ, ਚੜ੍ਹੇ ਸੋ ਉਤਰੇ ਪਾਰ। ਪਾਤਸ਼ਾਹ ਕਹਿੰਦੇ ਇਹ ਨਾਨਕ ਦੇ ਨਾਮ ਦਾ ਜਹਾਜ਼ ਹੈ, ਜਿਹੜਾ ਇਹਦੇ ਵਿੱਚ ਸਵਾਰ ਹੁੰਦਾ ਹੈ, ਸਤਿਗੁਰ ਉਹਨੂੰ ਪਾਰ ਲੈ ਕੇ ਜਾਂਦੇ ਨੇ, ਉਹਦਾ ਪਾਰ ਉਤਾਰਾ ਹੋ ਜਾਂਦਾ ਹੈ। ਉਹਦਾ ਪਾਰ ਉਤਾਰਾ ਪਤਾ ਕਿਹੜੇ ਹਿਸਾਬ ਨਾਲ ਹੁੰਦਾ ਹੈ? ਸਤਿਗੁਰ ਉਹਨੂੰ ਪਾਰ ਕਰਦੇ ਨੇ। ਪਾਰ ਤੋਂ ਭਾਵ ਉਹਦੇ ਉੱਤੇ ਇਹੋ ਜਿਹੀ ਮਿਹਰ ਕਰਦੇ ਨੇ, ਇਹੋ ਜਿਹੀ ਕਿਰਪਾ ਕਰਦੇ ਨੇ ਤੇ ਉਹ ਬੰਦਾ ਖੁਦ ਜਿਹੜਾ ਹੈ ਉਹ ਸੰਸਾਰ ਤੋਂ, ਭਵਜਲ ਸੰਸਾਰ ਤੋਂ ਪਾਰ ਹੋ ਜਾਂਦਾ ਹੈ। ਸਾਧ ਸੰਗਤ ਜੀ, ਜਿਹੜਾ ਗੁਰ ਦੀ ਬਾਣੀ ਨੂੰ, ਪਾਤਸ਼ਾਹ ਦੀ ਬਾਣੀ ਨੂੰ ਪੜ੍ਹਦਾ, ਉਹ ਦੂਜਿਆਂ ਨੂੰ ਵੀ ਸਵਾਰ ਕੇ ਲੈ ਜਾਂਦਾ ਹੈ। ਨਾਨਕ ਨਾਮ ਜਹਾਜ਼, ਇਹ ਨਾਮ ਦਾ ਜਹਾਜ਼ ਹੈ, ਇਹ ਨਾਮ ਦਾ ਜਹਾਜ਼ ਬਣਿਆ ਹੋਇਆ ਹੈ ਤੇ ਨਾਨਕ ਦੇ ਨਾਮ ਦਾ ਜਹਾਜ਼ ਹੈ, ਚੜ੍ਹੇ ਸੋ ਉਤਰੇ ਪਾਰ, ਜਿਹੜਾ ਇਸ ਪਾਰ ਤੋਂ ਪਰਲੇ ਪਾਰ ਲੈ ਕੇ ਜਾਂਦਾ। ਸਮਝਿਆ ਕਰੋ ਡੂੰਘਿਆਈਆਂ ਦੇ ਅਰਥਾਂ ਨੂੰ, ਡੂੰਘਿਆਈ ਦੇ ਸ਼ਬਦਾਂ ਨੂੰ ਪੜ੍ਹਿਆ ਕਰੋ ਸਾਧ ਸੰਗਤ ਜੀ, ਵਿਚਾਰਿਆ ਕਰੋ।
ਅਸੀਂ ਕਈ ਵਾਰ ਬੇਨਤੀਆਂ ਕਰਦੇ ਹਾਂ ਕਿ ਸਤਿਗੁਰ ਨੇ ਆਪ ਹੀ ਕਰਾਇਆ ਨੇ ਕਿ ਜਿਹੜਾ ਨਾਨਕ ਦੇ ਜਹਾਜ਼ ਦੇ ਵਿੱਚ ਸਵਾਰ ਹੋ ਗਿਆ ਨਾ, ਪਾਤਸ਼ਾਹ ਦੇ ਜਹਾਜ਼ ਵਿੱਚ ਸਵਾਰ ਹੋ ਗਿਆ। ਗੁਰੂ ਗ੍ਰੰਥ ਸਾਹਿਬ ਜੀ ਸੱਚੇ ਪਾਤਸ਼ਾਹ ਜੀ ਨੇ ਮਿਹਰ ਕੀਤੀ ਤੇ ਯਾਦ ਰੱਖਿਓ ਸਾਧ ਸੰਗਤ ਜੀ, ਉਹਦਾ ਫਿਰ ਕਈਆਂ ਨੂੰ ਤਾਰ ਲੈ ਕੇ ਜਾਏਗਾ। ਆਪਾਂ ਆਮ ਧਾਰਨਾ ਵਿੱਚ ਪੜ੍ਹਦੇ ਹਾਂ ਨਾ, ਆਪ ਤਰ ਕੇ ਕਈਆਂ ਨੂੰ ਲੈ ਕੇ ਤਾਰ ਕੇ, ਕਿ ਉਹ ਆਪ ਤਰੇ, ਉਹ ਹੋਰ ਨੂੰ ਤਾਰ ਕੇ ਲੈ ਗਏ। ਹੁਣ gurbani ਕਹਿੰਦੀ ਆ, ਜੋ ਆਪ ਜਪੇ ਅਵਰ ਨਾਮ ਜਪਾਵੇ। ਕਹਿੰਦੇ ਜਿਹੜਾ ਆਪ ਜਪਦਾ ਉਹ ਹੋਰਾਂ ਨੂੰ ਵੀ ਜਪਾਉਂਦਾ। ਉਹ ਆਪ ਤੇ ਤਰਦਾ ਹੀ ਤਰਦਾ, ਉਹ ਦੂਜਿਆਂ ਨੂੰ ਵੀ ਤਾਰ ਲੈ ਕੇ ਜਾਂਦਾ। ਕਹਿਣ ਤੋਂ ਭਾਵ ਇਹ ਇੱਕ ਇਹੋ ਜਿਹੀ ਸਥਿਤੀ ਹੈ ਪਿਆਰਿਓ, ਜੇਕਰ ਇੱਕ ਬੰਦਾ ਘਰ ਦੇ ਵਿੱਚੋਂ ਨਿਤਨੇਮ ਕਰ ਰਿਹਾ, ਪਾਠ ਕਰਦਾ ਹੈ, ਉਹਦਾ ਸਾਥ ਦਿਓ, ਸਾਵਧਾਨ ਰਹੋ, ਇੱਕ ਉਹਦੇ ਪਾਠ ਦੇ ਵਿੱਚ, ਉਹਦੇ ਨਿਤਨੇਮ ਵਿੱਚ ਵਿਘਨ ਨਾ ਪੈ ਜਾਏ। ਕੋਸ਼ਿਸ਼ ਕਰੋ ਆਪ ਵੀ ਕਰਨ ਦੀ। ਐ ਨਾ ਹੋਵੇ ਇੱਕ ਬੰਦੇ ਨੂੰ ਅਸੀਂ ਕਮੀ ਲਾਈ ਰੱਖੀਏ, ਤੂੰ ਨਿਤਨੇਮ ਕਰੀ ਜਾਣਾ, ਅਸੀਂ ਆਪਣੇ ਕੰਮ ਕਰੀਏ। ਐ ਨਾ ਹੋਵੇ, ਜੇ ਉਹ ਕਰ ਰਿਹਾ ਉਹਦੇ ਵਿੱਚ ਵਿਘਨ ਨਾ ਪਵੇ।
ਵੀ ਕਰਨ ਦੀ ਕੋਸ਼ਿਸ਼ ਕਰਿਆ ਕਰੋ। ਕਈ ਵਾਰ ਕੀ ਹੁੰਦਾ, ਕਈ ਲੋਕ ਕੀ ਕਰਦੇ ਨੇ ਕਿ ਭਾਈ ਸਾਹਿਬ ਜੀ ਪਾਠ ਕਰਾਤਾ, ਭੋਗ ਪਾ ਦਿਓ ਜੀ, ਸਾਡਾ ਪਾਠ ਪ੍ਰਕਾਸ਼ ਕਰ ਦਿਓ ਜੀ, ਭੇਟਾ ਅਸੀਂ ਤੁਹਾਨੂੰ ਔਨਲਾਈਨ ਕਰਾਤੀ, ਚਲੋ ਜੀ ਪਾਠ ਪ੍ਰਕਾਸ਼ ਹੋ ਗਿਆ, ਪ੍ਰਕਾਸ਼ ਤੇ ਆਏ ਨਾ, ਪਾਠ ਤੇ ਆਏ ਨਾ, ਨਾ ਭੋਗ ਤੇ ਆਏ, ਭਾਈ ਸਾਹਿਬ ਜੀ ਪਹੁੰਚਿਆ ਨਹੀਂ ਗਿਆ ਭੋਗ ਤੇ, ਚਲੋ ਤੁਸੀਂ ਸਾਨੂੰ ਹੁਕਮਨਾਮਾ ਸਾਹਿਬ ਦੱਸ ਦਿਓ।
ਉਹ ਜਿਹਨੇ ਪੂਰੇ ਬਾਣੀ, ਜਿਹਨੇ ਪ੍ਰਕਾਸ਼ ਤੋਂ ਲੈ ਕੇ ਭੋਗ ਤੱਕ ਟੈਨਸ਼ਨ ਨਹੀਂ ਲਈ, ਕੀ ਹੁਣ ਇੱਕ ਹੁਕਮਨਾਮਾ ਸਾਹਿਬ ਸੁਣ ਕੇ ਉਹ ਬੰਦੇ ਦਾ ਪਾਰ ਉਤਾਰਾ ਹੋ ਜਾਏਗਾ? ਹੁਕਮਨਾਮੇ ਦੀ ਬੜੀ ਟੈਨਸ਼ਨ ਰਹਿੰਦੀ ਆ, ਭਾਈ ਸਾਹਿਬ ਜੀ ਹੁਕਮਨਾਮਾ ਭੇਜ ਦਿਓ ਸਾਡੇ ਅਖੰਡ ਪਾਠ ਸਾਹਿਬ ਦਾ। ਸਾਧ ਸੰਗਤ ਜੀ, ਜਿਹਨੇ ਅਖੰਡ ਪਾਠ ਸਾਹਿਬ ਦਾ ਭੋਗ ਇਹਨਾਂ ਨੇ ਨਾ ਪਵਾਇਆ, ਨਾ ਕੋਈ ਸੇਵਾ ਕੀਤੀ, ਨਾ ਗ੍ਰੰਥੀ ਸਿੰਘਾਂ ਦੀ ਸੇਵਾ ਕੀਤੀ ਤੇ ਨਾ ਕੁਝ ਹੋਰ ਕੀਤਾ। ਇਹਦਾ ਸਿੱਧਾ ਇੱਦਾਂ ਹੋ ਗਿਆ ਵੀ ਜਿਵੇਂ ਆਪਾਂ ਮਿਸਤਰੀਆਂ ਨੂੰ ਕੰਮ ਦੇ ਦਿੱਤਾ ਵੀ ਤੁਸੀਂ ਕੰਮ ਕਰਕੇ ਦਿਓ, ਅਸੀਂ ਬਾਅਦ 'ਚ ਆ ਕੇ ਚੈੱਕ ਕਰ ਲਵਾਂਗੇ ਵੀ ਅਖੰਡ ਪਾਠ ਹੋ ਗਿਆ, ਬਾਅਦ 'ਚ ਆ ਕੇ ਦੇਖ ਲਾਂਗੇ ਵੀ ਹਾਂ ਹੋ ਗਿਆ, ਚਲੋ ਕੋਈ ਗੱਲ ਨਹੀਂ, ਨਾਮ ਕਰਾਤਾ ਜੀ, ਅਸੀਂ ਪਾਠ ਕਰਾਤਾ। ਕੀ ਫਾਇਦਾ ਹੋਏਗਾ ਸਾਨੂੰ ਐਵੇਂ ਪਾਠ ਕਰਵਾਉਣ ਦਾ? ਸਾਧ ਸੰਗਤ ਜੀ, ਅਸੀਂ ਬੇਨਤੀ ਕਰਦੇ ਹਾਂ ਕਿ ਜਦ ਵੀ ਤੁਸੀਂ ਪਾਠ ਕਰਵਾਓ ਤਾਂ ਬਾਣੀ ਸੁਣੋ ਅਤੇ ਸੇਵਾ ਕਰੋ, ਤਾਂ ਹੀ ਇਸ ਦਾ ਕੋਈ ਫਾਇਦਾ ਹੋਵੇਗਾ।
ਅਸੀਂ ਬੇਨਤੀ ਕਰਦੇ ਹਾਂ ਵੀ ਜੇਕਰ ਇੱਦਾਂ ਕਰਾਂਗੇ ਵੀ ਘਰ 'ਚੋਂ ਇੱਕੋ ਜੀਅ ਹੀ ਨਿਤਨੇਮ ਕਰੀ ਚੱਲੇ, ਸਾਡੇ ਆਪੇ ਧੁਲ ਜਾਣਗੇ, ਤਾਂ ਇਹ ਨਹੀਂ ਹੋਣਾ। ਭਾਵ ਵੀ ਜੇ ਉਹ ਨਿਤਨੇਮ ਕਰਦਾ ਸੀ, ਸਾਵਧਾਨੀ ਵਰਤ ਰਿਹਾ, ਉਹਨੂੰ ਵੇਖ ਕੇ ਸਾਨੂੰ ਰੰਗ ਚੜ੍ਹੇਗਾ, ਰੰਗ ਲੱਗੇਗਾ, ਸਾਨੂੰ ਹੌਲੀ ਹੌਲੀ ਉਸਦੇ ਵਰਗਾ ਬਣਨ ਨੂੰ ਮਨ ਕਰੇਗਾ। ਕਦੇ ਨਾ ਕਦੇ ਮਨ 'ਚ ਖਿਆਲ ਆਏਗਾ, ਮਨਾ ਇਹਦੇ ਵਰਗਾ ਬਣ ਜਾ, ਇਹਦਾ ਪ੍ਰਭਾਵ ਕਬੂਲ ਲਾ। ਸਿੱਖੀ ਦਾ ਅਰਥ ਹੈ ਸਿੱਖਦੇ ਰਹਿਣਾ। ਸਿੱਖ ਦਾ ਅਰਥ ਸਿਖਾਉਂਦੇ ਰਹਿਣਾ। ਸਿੱਖ ਦਾ ਅਰਥ ਹੈ ਵੀ ਸਿੱਖਾ ਤੇਰਾ ਜੀਵਨ ਇਹੋ ਜਿਹਾ ਹੋਵੇਗਾ ਫੁੱਲਾਂ ਵਰਗਾ, ਬਿਨਾਂ ਕਿਸੇ ਭੇਦ ਭਾਵ ਦੇ ਤੂੰ ਹਰ ਇੱਕ ਨੂੰ ਸੁਗੰਧ ਦੇਵੇ, ਹਰ ਇੱਕ ਨੂੰ ਚੰਗਾ ਲੱਗੇ।
ਕਹਿਣ ਤੋਂ ਭਾਵ ਜਿੱਥੋਂ ਤੂੰ ਲੰਘੇ ਉੱਥੋਂ ਫੇਰ ਗੱਲ ਹੋਵੇ ਵੀ ਹਾਂ, ਗੁਰ ਦਾ ਸਿੱਖ ਲੰਘਿਆ, ਇੱਥੋਂ ਇਹਦੇ ਵਰਗਾ ਬਣਨਾ ਆਪਾਂ। ਕਹਿਣ ਤੋਂ ਭਾਵ ਖੁਸ਼ਬੂ ਖਿੰਡਾਉਂਦੇ ਜਾਣਾ। ਖੁਸ਼ਬੂ ਕਹਿੰਦੇ ਤੇਰੇ ਨਾਮ ਦੀ ਖੁਸ਼ਬੂ, ਤੇਰੇ ਚਿਹਰੇ ਦੀ, ਤੇ ਜਿਹੜੀ gurbani ਪੜ੍ਹਦੇ ਉਹਨਾਂ ਦੇ ਚਿਹਰੇ ਤੋਂ ਪਤਾ ਲੱਗ ਜਾਂਦਾ ਹੈ। ਉਹਨਾਂ ਦੇ ਚਿਹਰੇ 'ਤੇ ਅਲੱਗ ਹੀ ਨੂਰ ਹੁੰਦਾ ਹੈ ਜੋ ਗੁਰੂ ਦੀ ਬਾਣੀ ਪੜ੍ਹਦੇ ਨੇ। ਇਸ ਕਰਕੇ ਇੱਕ ਬਣੋ, ਇੱਕ ਦੇ ਲੜ ਲੱਗੋ, ਇੱਕ ਓਂਕਾਰ ਦੀ ਅਹਿਮੀਅਤ ਨੂੰ ਸਮਝੋ
ਜੋ ਗੁਰੂ ਨਾਨਕ ਪਾਤਸ਼ਾਹ ਨੇ ਸਾਨੂੰ ਸਮਝਾਈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।